ਹਾਂਜੀ, ਆਪਾਂ ਉੱਠ ਖੜੇ ਆ। ਗੁੱਡ ਮਾਰਨਿੰਗ ਸਾਰਿਆਂ ਨੂੰ। ਰਾਤ ਨੂੰ ਡਿਊਟੀ ਨਹੀਂ ਮਿਲੀ। ਮੈਂ ਉੱਠਣ ਸਾਰ ਪਹਿਲਾਂ ਮੈਂ ਕਿਹਾ ਰਾਣੀ ਸੁੰਦਰਾ ਨੂੰ ਕਰਦੇ ਆ ਤਿਆਰ। ਇਹਦੀਆਂ ਵੀ ਕਿਸ਼ਤਾਂ ਕੁਸ਼ਤਾਂ ਟੁੱਟੀਆਂ ਪਈਆਂ, ਉਹਨੂੰ ਵੀ ਭਰਨਾ ਪਹਿਲਾਂ, ਇਹ ਨਾ ਹੋਵੇ ਕਿਤੇ ਉਹ ਫੜ ਲੈਣ। ਲਓ ਜੀ, ਉਸ ਤੋਂ ਬਾਅਦ ਪੀਤਾ ਪਾਣੀ। ਪਾਣੀ ਪੀ ਕੇ ਲਓ ਜੀ ਕਰਮਾਂ ਵਾਲੀ ਦੇ ਟਾਇਰ ਟੂਰ ਦਿੱਤੇ ਸੀ ਚਮਕਾ ਤੇ ਪਹਿਲਾਂ ਖਾਦਾ ਪੀਨਟ ਬਟਰ ਦਾ ਚਮਚਾ, ਕਿਉਂਕਿ ਬ੍ਰੈਡ ਹੋਏ ਪਏ ਸੀਗੇ ਖਤਮ। ਮੈਂ ਕਿਹਾ ਇਦਾਂ ਹੀ ਚਾਰ ਚੱਲ ਸਾਰ ਲੈਂਦੇ ਆ। ਲਓ ਜੀ, ਬਾਈ ਜੀ ਕੱਪੜਿਆਂ ਤੋਂ ਬਾਹਰ ਹੋਏ ਪਏ ਸੀ, ਕਹਿੰਦਾ ਮੈਨੂੰ ਕੱਲ੍ਹ ਦਾ ਖੜਾ, ਮੈਂ ਕੋਈ ਡਿਊਟੀ ਨਹੀਂ ਮਿਲੀ। ਗੱਲ ਆ ਕੋਈ? ਮੈਂ ਕਿਹਾ ਤੇਰੇ ਬਰਾਬਰ ਆਪਾਂ ਵੀ ਕੱਪੜੇ ਲਾਹ ਲੈਂਦੇ ਹਾਂ। ਆਪਾਂ ਕੱਪੜੇ ਨਹੀਂ ਲਾਏ, ਆਪਾਂ ਚੱਲੇ ਰਨਿੰਗ ਲਾਉਣ। ਰਨਿੰਗ ਲਾਉਣ ਲਈ ਆਪਾਂ ਖਿੱਚਦੀ ਤਿਆਰੀ। ਮੈਂ ਕਿਹਾ ਬਾਈ ਤੂੰ ਕਰ ਲੈ ਗੱਡੀ ਸਾਫ਼, ਮੈਂ ਉੱਥੇ ਤੈਨੂੰ ਪਾਰਕ 'ਚ ਹੀ ਮਿਲਦਾ। ਲਓ ਜੀ, ਆਹ ਮਾਤਾ ਨੇ ਕਿਹੜਾ ਓਲੰਪਿਕ ਖੇਡਣਾ, ਇਹ ਫਿਰ ਵੀ ਸੈਰ ਕਰ ਰਹੀ ਹੈ। ਤੇ ਕੀ ਆਪਣੇ ਟੈਕਸੀ ਵਾਲਿਆਂ ਦੇ ਪੱਲੇ ਬਸ ਆਹੀ ਕੁਝ ਆ ਵੀ ਤੁਸੀਂ ਇਕੱਲੇ ਨਸ਼ੇੜੀ ਹੁੰਨੇ ਆ ਜਾਂ ਤੁਸੀਂ ਦਾਰੂ ਪਿਆਲੇ ਪੀਂਦੇ ਆ। ਆਹ ਬਾਬੇ ਨੇ ਕਿਹੜਾ ਦੱਸੋ ਕੋਈ ਕੰਪੀਟੀਸ਼ਨ ਖੇਡਣਾ, ਇਹ ਫਿਰ ਵੀ ਸੈਰ ਕਰ ਰਿਹਾ। ਮੈਨੂੰ ਮੋਟੀਵੇਸ਼ਨ ਮਿਲੀ, ਮੈਂ ਖਿੱਚਦਾ ਮੀਟਰ ਹੋਰ। ਚਾਰ ਕਿਲੋਮੀਟਰ ਰਨਿੰਗ ਕਰਨ ਤੋਂ ਬਾਅਦ ਆ ਅੰਕਲ ਵਰਗੇ ਵੀ ਸੈਰ ਕਰਦੇ ਫਿਰਦੇ ਆ। ਆਪਾਂ ਉਨਾ ਚਿਰ ਨਹੀਂ ਕਰਦੇ ਜਿੰਨਾ ਚਿਰ ਆਪਾਂ ਨੂੰ ਡਾਕਟਰ ਨਹੀਂ ਕਹਿੰਦੇ। ਮੈਂ ਕਿਹਾ ਖੜ੍ਹ ਜੋ, ਮੈਨੂੰ ਹੁੱਲੇ ਹੁਲਾਰੇ ਕਰ ਲੈਣ ਦੋ। ਬਾਅਦ ਚ ਆਪਾਂ ਰਨਿੰਗ ਰੂਨਿੰਗ ਕਰਕੇ ਕਰੀ ਸਟ੍ਰੈਚਿੰਗ। ਸਟ੍ਰੈਚਿੰਗ ਕਰਨ ਤੋਂ ਬਾਅਦ ਆ ਜੰਪਿੰਗ ਜੁੰਪਿੰਗ ਜੇ ਖੰਭ ਖਿਲਾਰ ਕੇ ਮੈਂ ਕਿਹਾ ਮੇਰੀ ਫੈਟ ਘਟਣੀ ਚਾਹੀਦੀ ਆ, ਮੈਂ ਆਪਣੇ ਮਹਿਕਮੇ ਲਈ ਇੱਕ ਪ੍ਰਭਾਵਿਤ ਕਰਨ ਵਾਲਾ ਬੰਦਾ ਬਣਨਾ ਚਾਹੁੰਦਾ। ਉਸ ਤੋਂ ਬਾਅਦ ਐਬਸ ਦੀ ਐਕਸਰਸਾਈਜ਼ ਲਾਈ, ਐਡਾ ਕੁ ਮੈਂ ਫੁਕਰੀ ਪੁਣੇ ਚ ਆ ਗਈ। ਲਓ ਜੀ, ਪਹਿਲਾਂ ਮੈਂ ਆਹ ਹੈਂਡ ਸਟੈਂਡ ਕਰਨ ਲੱਗਿਆ ਸੀ ਪਹਿਲੇ ਵਾਰੀ, ਮੈਂ ਕਿਹਾ ਚੱਲ ਗੱਲ ਨਹੀਂ ਬਣੀ, ਚੰਗਾ ਭਲਾ ਸਹੀ ਸਲਾਮਤ ਹੋ ਗਿਆ ਜੀ। ਮੈਂ ਦੂਰੀ ਵਾਰੀ ਫੇਰ ਪੰਗਾ ਲਿਆ। ਜਦੋਂ ਦੂਰੀ ਵਾਰੀ ਪੰਗਾ ਲੈਣ ਲੱਗਿਆ ਤੇ ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਸੀ ਮੈਂ ਕਰ ਸਕਦਾ ਜਾਂ ਨਹੀਂ, ਪਰ ਹੋਇਆ ਨਹੀਂ ਇਹ। ਲਓ ਜੀ, ਦਾੜ ਦੇ ਡਿੱਗਿਆ, ਮੈਂ ਦੰਦੀਆਂ ਹੀ ਕੱਢਣ ਲੱਗ ਪਿਆ ਕਿਉਂਕਿ ਮੇਰੇ ਸੱਟ ਨਹੀਂ ਵੱਜੀ। ਸੱਟ ਕਿਹੜੀ ਵੱਜੀ ਸੀ? ਆ ਪਿੰਜਰੀ ਤੇ ਝਰੀਟਾਂ ਜਿਹੀਆਂ ਪੈ ਗਈਆਂ ਸੀਗੀਆਂ। ਆਹ ਗਿਆਨੀ ਜੀ ਕਹਿੰਦੇ ਹੁਣ ਸੌਖਾ? ਕਹਿੰਦਾ ਮੈਂ ਕਿਹਾ ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਵੱਜ ਗਈ ਸੀ ਜਿਹੜੀ ਵੱਜਣੀ ਸੀ, ਚੱਲ ਲੱਤ ਲੁੱਤ ਨਹੀਂ ਟੁੱਟੀ, ਇੰਨਾ ਹੀ ਬਚਤ ਰਹੇਗੀ। ਉਸ ਤੋਂ ਬਾਅਦ ਖੜ ਜਾ, ਮੈਂ ਕਿਹਾ ਤੇਰਾ ਵੀ ਗੇੜਾ ਕਢਾਉਣੇ ਆ। ਆਪਾਂ ਚੱਲੇ ਆ ਬ੍ਰੈਡ ਆਮਲੇਟ ਖਾਣ। ਬ੍ਰੈਡ ਆਮਲੇਟ ਖਾਣ ਤੋਂ ਬਾਅਦ ਲਓ ਜੀ ਐਬਸ ਦੇਖੋ ਨਿਕਲੇ ਸੀਗੇ। ਹੈਗਾ ਕੋਈ ਟੈਕਸੀ ਡਰਾਈਵਰ ਜਿਹਦੇ ਐਬਸ ਨਿਕਲੇ ਹੋਣ? ਚਲੋ ਛੱਡੋ ਪਰੇ, ਆਹ ਸੁਣੋ ਬਾਈਆਂ ਦੀ।
ਇਹ ਆ ਭਾ ਜੇ, ਆ ਸਰਦਾਰ ਜੀ, ਇਹ ਇਹ ਨੰਗੇ ਹੋਏ ਬੈਠੇ
ਗੱਲ ਸਹੀ ਆ। ਕੰਮ ਮਾਰੋ ਮਾਰ ਚੱਲਣ ਦਿਆ, ਪੱਖੇ ਲਾਏ ਨੇ ਅਸੀਂ ਬੰਦ ਨੇ, ਗੱਲਾਂ ਪੱਕੀਆਂ ਨੇ, ਕੱਪੜਿਆਂ ਤੋਂ ਬਾਹਰ ਆਏ ਆ, ਧੁੱਪ ਆਈ ਜਾਂਦੀ ਏ, ਕੱਪੜੇ ਸੁੱਕਣੇ ਪਾਏ ਸੀ ਉਹ ਲਾਹ ਕੇ ਲੈ ਆਏ ਆ।
ਕੱਪੜਿਆਂ ਤੋਂ ਕੱਪੜਿਆਂ ਤੋਂ ਬਾਹਰ ਹੋ ਗਏ ਆ।
ਉਹ ਰਾਣੀਆਂ ਖੜੀਆਂ ਦੋ, ਉਧਰ ਲੱਗੀਆਂ, ਇੱਕ ਇੱਧਰ ਲੱਗੀ, ਵਿਹਲੇ ਬੈਠੇ ਆ।
ਇਹ ਸਾਰੇ ਟੈਕਸੀ ਵਾਲਿਆਂ ਦਾ ਇਹੀ ਹਾਲ ਆ ਭਾ, ਇਹ ਕੋਈ ਇਹ ਸਾਡਾ ਇਕੱਲਿਆਂ ਦਾ ਨਹੀਂ।
ਠੀਕ ਆ।
ਤੁਹਾਡੇ ਕੀ ਵਿਚਾਰ ਆ ਜੀ?
ਆ ਸਰਦਾਰ ਜੀ ਨੂੰ ਪੁੱਛਿਆ, ਕਹਿੰਦਾ ਸਾਰਿਆਂ ਦੇ ਨਾਲ ਹੀ ਆ।
ਇੱਕ ਤੇ ਜੇ ਜਿੱਥੇ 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 ਡੇਢ ਸੌ ਵਾਲੀ ਰੋਟੀ ਦੀ ਥਾਲੀ ਖਾਈਦੀ, ਉੱਥੇ ਹੁਣ ਪੰਜਾਹ ਵਾਲੀ ਖਾਂਦੇ ਆ।
ਹੁਣ ਮੈਂ ਕਿਹੜਾ ਕਹਿੰਦਾ ਚੰਦ ਤੋਂ ਸਵਾਰੀਆਂ ਲਿਆਵਾਂ। ਲਓ ਜੀ, ਉਸ ਤੋਂ ਬਾਅਦ ਇਹ ਕਹਿੰਦਾ ਡੇਢ ਸੌ ਦੀ ਥਾਲੀ ਆਪਾਂ ਪੰਜਾਹ ਚ ਖਾਧੀ।
ਗੱਲ।
ਲਓ ਜੀ, ਆਪਾਂ ਪਹੁੰਚ ਗਏ ਸੀਗੇ ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਛਕ ਕੇ ਕਹਿੰਦਾ ਗੱਡੀ ਤੂੰ ਚਲਾ। ਮੈਂ ਕਿਹਾ ਮੈਂ ਬਗਾਨੀ ਗੱਡੀ ਨਹੀਂ ਚਲਾਉਂਦਾ ਭਰਾਵਾ, ਤੂੰ ਚਾਹ ਚੂ ਪੀ ਕੇ ਆਪਦੀ ਗੱਡੀ ਆਪ ਚਲਾਈ। ਉਸ ਤੋਂ ਬਾਅਦ ਅਸੀਂ ਸਿੱਧਾ ਪਹੁੰਚ ਗਏ ਸੀਗੇ ਫੇਰ ਪਾਰਕ 'ਚ। ਰੋਟੀਆਂ ਰਾਟੀਆਂ ਹਜਮ ਕਰਕੇ ਬਾਬੇ ਦੀ ਮਿਹਰ ਨਾਲ ਮਿਲ ਗਈ ਸੀਗੀ ਡਿਊਟੀ। ਡਿਊਟੀ ਜਿਹੜੀ ਮਿਲੀ ਆ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਾਂ ਨਹਾ ਧੋ ਕੇ ਬਣ ਗਏ ਮੋਰ, ਚੱਕਣ ਚੱਲੇ ਆ ਡਿਊਟੀ। ਮਿਲਦੇ ਆ ਫਿਰ, thank you so much.